ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੇ ਭਗਵੰਤ ਸਿੰਘ Bajeke ਪ੍ਰਧਾਨ ਮੰਤਰੀ ਨੂੰ ਕਿਹਾ ਕਿ ਟਰਾਮਾਡੋਲ ਦੀਆਂ ਗੋਲੀਆਂ ਤੂੰ ਆਪਣੀਆਂ ਵੀ ਇਕੱਠੀਆਂ ਕਰ ਲੈ, ਲੋੜ ਪੈਣ ਤੇ ਗੋਲੀਆਂ ਲਵਾਂਗੇ। ਇਹ ਉਹ ਬਿਆਨ ਹੈ ਜਿਹੜਾ ਪੰਜਾਬ ਪੁਲਿਸ ਦੇ ਇੰਸਪੈਕਟਰ ਅਤੇ ਸਬ ਇੰਸਪੈਕਟਰ ਕਰਮਪਾਲ ਅਤੇ ਆਗਿਆਪਾਲ ਸਿੰਘ ਦੀ ਹਾਜ਼ਰੀ ਦੇ ਵਿੱਚ ਲਿਖਿਆ ਗਿਆ ਸੀ। ਇਸ ਬਿਆਨ ਤੇ ਸਵਾਲ ਉਸ ਵੇਲੇ ਖੜ੍ਹਾ ਹੋ ਗਿਆ ਜਦੋਂ ਅੰਮ੍ਰਿਤਪਾਲ ਸਿੰਘ ਦਾ ਸਾਥੀ ਭਗਵੰਤ ਸਿੰਘ ਉਰਫ Pardhan Mantri Bajeke ਨੇ ਇਸ ਬਿਆਨ ਦਾ ਚੀਰਹਰਨ ਕਰ ਦਿੱਤਾ ਕਿ ਅੰਮ੍ਰਿਤਸਰ ਪੁਲਿਸ ਨੇ ਉਸ ਨੂੰ ਮਾਰਿਆ, ਕੁੱਟਿਆ ਤੇ ਬਿਆਨ ਦਰਜ ਕਰਵਾ ਲਏ ਗਏ। ਇਹ ਬਹੁਤ ਵੱਡਾ ਬਿਆਨ ਸੀ ਜਦੋਂ ਅਦਾਲਤ ਵਿੱਚ ਪੇਸ਼ੀ ਦੇ ਦੌਰਾਨ ਭਗਵੰਤ ਸਿੰਘ Pardhan Mantri Bajeke ਨੇ ਦਿੱਤਾ। ਆਖਰਕਾਰ ਹੁਣ ਡੇ ਟੂ ਡੇ ਹੀਅਰਿੰਗ ਹੋਏਗੀ, ਡੇ ਟੂ ਡੇ ਟ੍ਰਾਇਲ ਚੱਲੇਗਾ। ਇਸ ਕੇਸ ਨੂੰ ਲੈ ਕੇ ਜਿੱਥੇ ਡੇ ਟੂ ਡੇ ਟ੍ਰਾਇਲ ਚੱਲੇਗਾ, ਉੱਥੇ ਹੀ ਸਭ ਤੋਂ ਵੱਡੀ ਗੱਲ ਇਹ ਅਦਾਲਤ ਵਿੱਚ ਅੱਜ ਦੇਖਣ ਨੂੰ ਮਿਲੀ ਕਿ ਭਗਵੰਤ ਸਿੰਘ Pardhan Mantri Bajeke ਨੇ ਅੰਮ੍ਰਿਤਸਰ ਪੁਲਿਸ ਦੇ ਇੱਕ ਸੁਪਰਡੈਂਟ ਆਫ ਪੁਲਿਸ ਯਾਨੀ ਕਿ ਐਸਪੀ ਤੇ ਅਦਾਲਤ ਨੂੰ ਦੱਸਿਆ ਕਿ ਉਸ ਨੂੰ ਮਾਰਿਆ ਗਿਆ, ਗਾਲਾਂ ਕੱਢੀਆਂ ਗਈਆਂ ਤੇ ਧੱਕਾ ਮੁੱਕੀ ਉਸ ਨਾਲ ਕੀਤੀ ਗਈ। ਬਕਾਇਦਾ ਅਦਾਲਤ ਨੂੰ ਇੱਕ ਸ਼ਿਕਾਇਤ ਕੀਤੀ ਗਈ ਹੈ। ਤਾਂ ਪਹਿਲਾਂ ਬਿਆਨ ਸੁਣੋ ਕਿ ਆਖਰਕਾਰ ਅੰਮ੍ਰਿਤਪਾਲ ਦਾ ਦੋਸਤ ਸਾਥੀ ਜੋ ਡਿਬਰੂਗੜ੍ਹ ਦੇ ਵਿੱਚ ਅੰਡਰ ਐਨਐਸਏ ਡਿਟੇਨ ਰਿਹਾ ਭਗਵੰਤ ਸਿੰਘ ਉਰਫ Pardhan Mantri Bajeke, ਉਸ ਨੇ ਕੀ ਕੁਝ ਬਿਆਨ ਕੀਤਾ।
ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ 1000 ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਨਹੀਂ ਭਾਈ ਸਾਹਿਬ, Pardhan Mantri Bajeke video ਬੇਬੀ ਕੇ ਠੋਕ ਕੇ ਆਂਦਾ, ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉੱਤੇ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
Pardhan Mantri Bajeke ਨੇ ਕਿਹਾ ਕਿ ਉਸ ਤੋਂ ਕਈ ਕਾਗਜ਼ਾਤ ਤੇ ਦਸਤਖਤ ਕਰਵਾ ਲਏ ਗਏ, ਉਸ ਨੂੰ ਮਾਰਿਆ ਗਿਆ, ਉਸ ਨੂੰ ਕੁੱਟਿਆ ਗਿਆ। ਖੈਰ, ਇਸ ਬਿਆਨ ਦੇ ਵਿੱਚ ਕਿੰਨੀ ਸੱਚਾਈ ਹੈ, ਇਹ ਮੈਟਰ ਆਫ ਐਨ ਇਨਵੈਸਟੀਗੇਸ਼ਨ ਹੈ। ਤਾਂ ਬਹੁਤ ਵੱਡਾ ਸਵਾਲ ਪੁਲਿਸ ਭੂਮਿਕਾ ਤੇ ਖੜ੍ਹਾ ਕੀਤਾ ਗਿਆ। ਤਾਂ ਦੂਜੇ ਵੱਡੇ ਸਵਾਲ ਜਿਹੜੇ ਨੇ ਉਹ ਟ੍ਰਾਇਲ ਦੇ ਦੌਰਾਨ ਆਖਰਕਾਰ ਇਹ ਕਿਸ ਕੇਸ ਦੇ ਵਿੱਚ ਇਹ ਪੇਸ਼ੀ ਸੀ, ਉਹ ਵੀ ਤੁਹਾਨੂੰ ਦੱਸ ਦਈਏ। ਦਰਅਸਲ ਅਜਨਾਲਾ ਕਾਂਡ ਦੇ ਵਿੱਚ ਬਹੁਤ ਵੱਡੇ ਗਿਣਤੀ ਵਿੱਚ ਗ੍ਰਿਫਤਾਰੀਆਂ ਹੋਈਆਂ, ਤੁਹਾਡੇ ਯਾਦ ਹੋਏਗਾ 307 ਸਣੇ ਕਈ ਗੈਰ ਜ਼ਮਾਨਤੀ ਧਾਰਾਵਾਂ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਤੇ ਲੱਗੀਆਂ। ਇਸ ਕੇਸ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਗਵਾਹ ਨੇ ਉਹ ਤਿਆਰ ਕੀਤੇ ਨੇ। ਬਕਾਇਦਾ ਸੀਡੀਆਰ ਰਿਪੋਰਟਸ, ਟਾਵਰ ਲੋਕੇਸ਼ਨਸ, ਜਿਸ ਵਿੱਚ ਜੀਓ ਕੰਪਨੀ ਦੇ ਸੀਨੀਅਰ ਅਫੀਸ਼ੀਅਲਸ ਦੀਆਂ ਗਵਾਹੀਆਂ ਰੱਖੀਆਂ ਗਈਆਂ ਨੇ ਕਿ ਕਿਹੜਾ ਕਿਹੜਾ ਸਿਮ ਕਿਹੜੇ ਕਿਹੜੇ ਟਾਵਰ ਲੋਕੇਸ਼ਨ ਤੇ ਐਕਟਿਵ ਸੀ, ਉਸ ਬਾਰੇ ਦੱਸਿਆ ਜਾਏ। ਬਕਾਇਦਾ ਜਿਹੜੀ ਵੀਡੀਓਗ੍ਰਾਫੀ ਹੋ ਰਹੀ ਸੀ, ਵੀਡੀਓਗ੍ਰਾਫੀ ਤੋਂ ਭਾਵ ਕੋਈ ਚੈਨਲ ਉੱਥੇ ਕਵਰੇਜ ਕਰ ਰਿਹਾ ਸੀ, ਉਸ ਕਵਰੇਜ ਨੂੰ ਲੈ ਕੇ ਵੀ ਪੰਜਾਬ ਦੀ ਪੁਲਿਸ ਨੇ YouTube ਅਤੇ Google ਨੂੰ ਲੈਟਰ ਲਿਖਿਆ ਸੀ, ਜਿਸ ਵਿੱਚ ਬਕਾਇਦਾ ਉਸ ਫੀਡ ਨੂੰ ਮੰਗਿਆ ਗਿਆ ਪੈਨ ਡਰਾਈਵ ਦੇ ਵਿੱਚ, ਜਿਸ ਫੀਡ ਨੂੰ ਫੇਸ ਰੈਕੋਗਨਾਈਜੇਸ਼ਨ ਕਰਵਾਉਣ ਦੇ ਲਈ ਆਪਣੇ ਸੀਨੀਅਰ ਅਫੀਸ਼ੀਅਲਸ ਤੋਂ ਸ਼ਨਾਖਤ ਕਰਵਾਈ ਗਈ ਕਿ ਇਹ ਉਸ ਵੇਲੇ ਉਸ ਭੀੜ ਦਾ ਹਿੱਸਾ ਸੀ ਜਾਂ ਨਹੀਂ ਸੀ। ਬਕਾਇਦਾ ਵੱਡੇ ਡਿਸਪਲੇ ਤੇ ਉਸ ਵੀਡੀਓ ਨੂੰ ਦਿਖਾਇਆ ਗਿਆ, ਆਇਡੈਂਟੀਫਿਕੇਸ਼ਨ ਕੀਤੀ ਗਈ। ਉਸ ਭੀੜ ਦਾ ਜਿਹੜੇ ਜਿਹੜੇ ਲੋਕ ਹਿੱਸਾ ਬਣੇ ਹੋਏ ਸੀ, ਬਕਾਇਦਾ ਉਹਨਾਂ ਦਾ ਨਾਮ ਟ੍ਰਾਇਲ ਦੇ ਵਿੱਚ ਵੀ ਹੈ। ਉਹਨਾਂ ਦੇ ਸਕਰੀਨਸ਼ਾਟ ਵੀ ਇਸ ਕੇਸ ਦੇ ਵਿੱਚ ਲੱਗੇ ਹੋਏ ਨੇ। ਖੈਰ, ਇਹ ਕੇਸ ਬੜਾ ਪੇਚੀਦਾ ਉਸ ਵੇਲੇ ਬਣਿਆ ਜਦੋਂ ਭਗਵੰਤ ਸਿੰਘ ਪ੍ਰਧਾਨ ਮੰਤਰੀ Bajeke ਨੇ ਅੰਮ੍ਰਿਤਸਰ ਦੀ ਪੁਲਿਸ ਤੇ ਵੱਡਾ ਸਵਾਲ ਖੜ੍ਹਾ ਕੀਤਾ। ਖੈਰ, ਅਦਾਲਤਾਂ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਣਾ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਸੋ ਇੰਤਜ਼ਾਰ ਕਰਨਾ ਪਏਗਾ ਕਿ ਆਖਿਰਕਾਰ ਡੇ ਟੂ ਡੇ ਜਿਹੜਾ ਟ੍ਰਾਇਲ ਚੱਲੇਗਾ, ਇਸ ਦੇ ਵੀ ਮਾਇਨੇ ਬਹੁਤ ਵੱਡੇ ਨੇ। ਬਹੁਤ ਸ਼ੁਕਰੀਆ।